ਦਲ ਨਹੀਂ ਹੈਗੀ, ਕੀ ਲੱਗਦਾ ਕਿ ਇਹਦਾ ਵੀ ਨੁਕਸਾਨ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈ? ਕਿਉਂਕਿ ਲਗਾਤਾਰ ਹੀ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਇਕੱਠੇ ਸੀਗੇ, ਡਬਲ ਇੰਜਨ ਚੱਲਦਾ ਸੀ ਤੇ ਬਹੁਤ ਸਾਰੇ ਵਿਕਾਸ ਹੁੰਦਾ ਸੀ। ਕੀ ਲੱਗਦਾ ਕਿ ਜੇ ਅਕਾਲੀ ਦਲ ਨਹੀਂ ਹੈਗਾ, ਸਰਵਾਈਵ ਹੋ ਪਾਏਗਾ ਤੁਹਾਡੇ ਕੋਲ?
ਇਸ ਤਰ੍ਹਾਂ ਹੈ ਕਿ ਅੱਜ Amritsar ਦਾ ਇਹ ਮੈਨੀਫੈਸਟੋ ਹੈ ਜੀ। ਐਤਕੀ ਚੁਣਾਵ ਦੇ ਵਿੱਚ ਅਸੀਂ ਇਕੱਲੇ ਕਮਲ ਦੇ ਫੁੱਲ ਦੇ ਉੱਤੇ ਤਿੰਨ ਵਿਧਾਨ ਸਭਾ ਦੇ Amritsar ਦੀ ਜਿੱਤ ਪ੍ਰਾਪਤ ਕੀਤੀ ਹੈ ਤੇ ਓਵਰਆਲ ਪੰਜ ਸ਼ਹਿਰੀ ਵਿਧਾਨ ਸਭਾ ਜਿਹੜੀਆਂ ਕਾਰਪੋਰੇਸ਼ਨ ਖੇਤਰ ਵਿੱਚ ਆਉਂਦੀਆਂ ਨੇ, ਮੇਰੇ ਨਾਲ ਹਰਵਿੰਦਰ ਸਿੰਘ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹ ਵੀ ਬੈਠੇ ਨੇ, ਇਹਨਾਂ ਦਾ ਹੀ ਅਧਿਅਕਸ਼ਤਾ ਸੀ। ਅੱਜ ਅਸੀਂ ਓਵਰਆਲ ਸ਼ਹਿਰ ਦੀਆਂ ਪੰਜੋਂ ਵਿਧਾਨ ਸਭਾ ਵਿੱਚ ਨੰਬਰ 1 ਤੇ ਆਏ ਆ ਔਰ ਪਛਾੜਿਆ ਕਿਹਨੂੰ ਹੈ? ਅਸੀਂ ਪਛਾੜਿਆ ਆਮ ਆਦਮੀ ਪਾਰਟੀ ਨੂੰ, ਅਸੀਂ ਪਛਾੜਿਆ ਕਾਂਗਰਸ ਨੂੰ, ਅਸੀਂ ਪਛਾੜਿਆ ਸ਼੍ਰੋਮਣੀ ਅਕਾਲੀ ਦਲ ਨੂੰ, ਜਿਨ੍ਹਾਂ ਨਾਲ ਸਾਡਾ ਅੱਜ ਸਾਹਮਣਾ ਫੇਰ ਹੋ ਰਿਹਾ।
ਲੇਕਿਨ ਲਗਾਤਾਰ ਹੀ ਆਮ ਆਦਮੀ ਪਾਰਟੀ ਤੋਂ ਬਹੁਤ ਸਾਰੇ ਬੋਰਡ ਪਾੜੇ ਜਾ ਰਹੇ ਨੇ, ਲੋਕਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ। ਕੱਲ੍ਹ ਵੀ ਇੱਕ ਕਾਂਗਰਸੀ ਲੀਡਰ ਨੂੰ ਫੜ ਲਿੱਤਾ ਗਿਆ, ਅਰੈਸਟ ਕਰ ਲਿੱਤਾ ਗਿਆ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਜੇਪੀ ਨਾਲ ਵੀ ਇਸ ਤਰ੍ਹਾਂ ਦਾ ਕੁਝ ਇੰਸੀਡੈਂਟ ਸਾਹਮਣੇ?
ਬਿਲਕੁਲ ਹੋਇਆ ਜੀ। ਮੈਨੂੰ ਯਾਦ ਹੈ ਕਿ ਸਾਨੂੰ ਲੜਾਈ ਲੜਨੀ ਪਈ ਅਫਸਰਾਂ ਦੇ ਮਾਧਿਅਮ ਦੇ ਨਾਲ। ਅਫਸਰਾਂ ਨੂੰ ਡਾਇਰੈਕਸ਼ਨ ਸੀਗੀ ਕਿ ਬੀਜੇਪੀ ਦੇ ਉਮੀਦਵਾਰ, ਕਿਉਂਕਿ ਜਿੱਤ ਸਾਡੀ ਹੈ, ਉਹ ਘਬਰਾਏ ਪਏ ਨੇ, ਉਹਨਾਂ ਨੂੰ ਇਹ ਡਾਇਰੈਕਸ਼ਨ ਸੀ ਇਹਨਾਂ ਦੇ ਕਾਗਜ਼ ਹੀ ਰੱਦ ਕਰ ਦਿਓ। ਪਰ ਮੈਂ ਧੰਨਵਾਦੀ ਹਾਂ, ਮੇਰੇ ਨਾਲ ਡਾਕਟਰ ਹਰਵਿੰਦਰ ਸੰਧੂ ਵੀ ਸੀਗੇ, ਬਾਕੀ ਭਾਜਪਾ ਦੇ ਲੀਡਰ ਸਾਰੇ ਇਕੱਠੇ ਹੋ ਗਏ। ਅਸੀਂ ਉੱਥੇ ਲੋਕਤਾਂਤਰਿਕ ਤਰੀਕੇ ਦੇ ਨਾਲ ਸੰਘਰਸ਼ ਕੀਤਾ ਔਰ ਸਾਰੀਆਂ ਟਿਕਟਾਂ ਬਚਾਈਆਂ ਆਪਣੀਆਂ ਬੜੀ ਮੁਸ਼ਕਲ। ਇੱਕ ਟਿਕਟ ਫੇਰ ਵੀ ਇਹਨਾਂ ਨੇ ਕੈਂਸਲ ਕੀਤੀ ਹੈ, ਅਲੋਕਤਾਂਤਰਿਕ, ਅਨਲਾਫੁਲ, ਉਹ ਅਸੀਂ ਅੱਜ ਹਾਈ ਕੋਰਟ ਦੇ ਵਿੱਚ ਅਪੀਲ ਕਰ ਰਹੇ ਹਾਂ।
ਲੇਕਿਨ ਸੋਹਨ ਲਾਲ ਠੰਡਾ ਜੀ ਤੇ ਵਾਪਸ ਜਾ ਰਹੇ ਜੀ ਅਕਾਲੀ ਜਦੋਂ ਸੰਕੇਤ।
ਨਹੀਂ, ਮੈਂ ਅੱਜ Amritsar ਦੇ ਵਿਸ਼ੇ ਤੇ ਗੱਲ ਕਰਾਂਗਾ।
ਨਹੀਂ, ਲੇਕਿਨ ਸਰ ਲੱਗਦਾ ਨਹੀਂ?
Let me, ਨਹੀਂ, ਪਲੀਜ਼, this is, brother, ਐਸਾ ਹੈ, ਪੰਜਾਬ ਲਈ ਮੈਂ ਹੋਰ ਪ੍ਰੈਸ ਮੀਟ ਕਰਾਂਗਾ ਤੁਹਾਡੇ ਨਾਲ। ਅੱਜ ਮੈਂ Amritsar ਗੁਰੂ ਨਗਰੀ ਦੇ ਵਿਸ਼ੇ 'ਚ ਮੈਂ ਇਲੈਕਸ਼ਨ ਇੰਚਾਰਜ ਹਾਂ ਔਰ ਅੱਜ ਮੈਨੀਫੈਸਟੋ ਦੀ ਇਹ ਸਾਡੀ ਹੈ। ਤੁਸੀਂ please ask me questions regarding our promises and manifesto.
ਨਹੀਂ ਸਰ, ਜਿਸ ਤਰ੍ਹਾਂ ਤੁਸੀਂ ਮੈਟਰੋ ਦੀ ਗੱਲ ਕਰ ਰਹੇ ਹੋ, ਬੀਆਰਟੀਸੀ ਪ੍ਰੋਜੈਕਟ ਦੀ ਗੱਲ ਕੀਤੀ, ਉਹ ਵੀ ਅਕਾਲੀ ਦਲ ਦੇ ਨਾਲ ਕੋਲੈਬੋਰੇਸ਼ਨ ਕਰਕੇ ਤੁਹਾਡੀ ਸਰਕਾਰ ਜਿਹੜੀ ਸੀ ਨਾਲ।
ਜੀ। ਤੁਸੀਂ ਇਹ ਦੇਖੋ ਕਿ Amritsar ਵਿੱਚ ਮੈਂਬਰ ਪਾਰਲੀਮੈਂਟ ਵੀ ਬੀਜੇਪੀ ਦਾ ਰਿਹਾ ਹੈ, Amritsar ਦਾ ਮੇਅਰ ਵੀ ਬੀਜੇਪੀ ਦਾ ਰਿਹਾ ਹੈ, Amritsar ਦੇ ਵਿੱਚ ਅੰਮ੍ਰਿਤ ਮੰਡਲ ਦਾ ਚੇਅਰਮੈਨ ਵੀ ਬੀਜੇਪੀ ਦਾ ਰਿਹਾ ਹੈ। Amritsar ਦੇ ਵਿੱਚ ਜਿਹੜੇ ਚਾਰ ਵਿਧਾਨ ਸਭਾ ਖੇਤਰ ਨੇ, ਉਹ ਬੀਜੇਪੀ ਲੜਦੀ ਹੈ, ਕੇਵਲ ਇੱਕ ਅਕਾਲੀ ਦਲ ਲੜਦਾ ਰਿਹਾ। ਸੋ Amritsar ਦਾ ਜਿੰਨਾ ਸ਼੍ਰੇਅ ਜਾਂਦਾ ਹੈ ਡਿਵੈਲਪਮੈਂਟ ਦਾ, ਉਹ ਬੀਜੇਪੀ ਨੂੰ ਜਾਂਦਾ ਹੈ।
ਮੈਟਰੋ ਦਾ ਸਰ ਕੀ ਕੀ ਰੂਟ ਰਹੇਗਾ Amritsar?
ਮੈਟਰੋ ਦਾ ਜਿਹੜਾ ਰੂਟ ਦਿਆਂਗੇ ਜਿਹਦੇ ਨਾਲ ਗਰੀਬਾਂ ਨੂੰ ਸੁਵਿਧਾ ਹੋਏ ਔਰ ਜਿਹਦੇ ਨਾਲ ਵਪਾਰੀਆਂ ਨੂੰ ਸੁਵਿਧਾ ਹੋਏ ਕਿ ਵਪਾਰੀਆਂ ਨੂੰ ਆਪਣੀਆਂ ਕਾਰਾਂ ਲੈ ਕੇ ਨਾ ਜਾਣਾ ਪਏ, ਮੈਟਰੋ ਦੇ ਰਾਹੀਂ ਜਾਣ ਉਹ। ਦੇਖੋ, ਹਰ ਦੁਕਾਨ ਦੇ ਬਾਹਰ ਮਾਲਕਾਂ ਦੀਆਂ ਚਾਰ ਗੱਡੀਆਂ ਲੱਗੀਆਂ ਹੁੰਦੀਆਂ ਨੇ, ਬੱਚੇ ਸਕੂਟਰਾਂ ਤੇ ਜਾਂਦੇ ਨੇ। ਜਦੋਂ ਮੈਟਰੋ ਚੱਲੇਗੀ, ਹਰ ਵਿਅਕਤੀ ਮੈਟਰੋ ਦਾ ਯੂਜ਼ ਕਰੇਗਾ, ਕਿੰਨੀਆਂ ਗੱਡੀਆਂ ਘਰ 'ਚ, ਕਿੰਨੇ ਪੈਟਰੋਲ ਦੀ ਬਚਤ ਹੋਏਗੀ, ਕਿੰਨੀ ਲੋਕਾਂ ਦੇ ਈਂਧਨ ਦੀ ਬਚਤ ਹੋਏਗੀ, ਉਹਦੇ ਨਾਲ ਨਾਲ ਲੋਕਾਂ ਨੂੰ ਸੁਵਿਧਾ ਮਿਲੇਗੀ ਔਰ ਟਰੈਵਲ ਫਾਸਟ ਹੋਏਗਾ, ਕਿਉਂਕਿ ਟ੍ਰੈਫਿਕ ਫ੍ਰੀ ਚੱਲਦੀ ਹੈ ਮੈਟਰੋ।
ਸਰ, ਰੋਡ ਹੈ ਕੁਝ ਕਿੱਥੋਂ ਕਿੱਥੇ?
ਐਸਾ ਹੈ ਕਿ ਉਹ ਜੋ ਸੁਵਿਧਾਜਨਕ ਰੂਟ ਹੈ, ਅਸੀਂ ਇੰਜੀਨੀਅਰਸ ਦੇ ਨਾਲ ਕੰਸਲਟ ਕਰਕੇ ਸਾਰੇ ਦੇਸ਼ ਹੀ ਮੈਟਰੋ ਅਸੀਂ ਲੈ ਕੇ ਆਏ ਹਾਂ। ਅਟਲ ਬਿਹਾਰੀ ਵਾਜਪਾਈ ਸਾਹਿਬ ਦੇ ਟਾਈਮ ਆਈ, ਮੋਦੀ ਜੀ ਨੇ ਅੱਗੇ ਵਧਾਈ। ਸੋ ਸਾਡੇ ਕੋਲ ਐਕਸਪਰਟਸ ਨੇ ਮੈਟਰੋ ਦੇ, ਸੋ ਗੁਰੂ ਨਗਰੀ ਦਾ ਸਰਵੇ ਕਰਕੇ ਬੈਸਟ ਰੂਟ ਬਣਾਵਾਂਗੇ।
ਫਿਰ ਜੀ, ਨੋ ਡਾਊਟ ਗ੍ਰਾਫ ਵਧ ਰਿਹਾ ਭਾਜਪਾ ਦਾ, ਪਰ ਇਹ ਗ੍ਰਾਫ ਜਿਹੜਾ ਕੀ ਕਨਵਰਟ ਹੋਏਗਾ ਜਿੱਤ ਵਿੱਚ?
ਪਹਿਲੇ ਹੋਇਆ ਹੈ ਜੀ। ਤੁਸੀਂ ਲੋਕ ਸਭਾ ਚੁਣਾਵ, ਮੈਂ ਤੁਹਾਨੂੰ ਹੁਣੇ ਉਦਾਹਰਨ ਦਿੱਤੀ, प्रत्यक्ष को प्रमाण की आवश्यकता नहीं। We won 3 MLA seat, ਅਸੀਂ ਸੈਂਟਰ ਜਿੱਤੇ, ਅਸੀਂ ਨਾਰਥ ਜਿੱਤੇ, ਅਸੀਂ ਈਸਟ ਜਿੱਤੇ ਔਰ ਬਾਕੀ ਦੋ ਸੀਟਾਂ 'ਚ ਵੀ ਅਸੀਂ ਬਹੁਤ ਥੋੜੇ ਮਾਰਜਨ ਤੋਂ ਪਿੱਛੇ ਰਹੇ। ਪਰ ਜਿਹੜਾ ਕੰਸੋਲੀਡੇਟਿਡ ਟੋਟਲ ਸੀ 50 ਸੀਟਾਂ ਦਾ, ਉਹਦੇ ਵਿੱਚ ਅਸੀਂ ਓਵਰਆਲ ਇਹ ਸ਼ਹਿਰ, ਇਹ ਨਗਰ ਨਿਗਮ ਦੀ ਲਿਮਿਟ ਦਾ ਇਹ ਜਿਹੜਾ ਸੀਗਾ, ਉਹ ਲੋਕਾਂ, Amritsar ਦੀ ਜਨਤਾ ਨੇ ਸਾਨੂੰ ਸ਼ਾਨਦਾਰ ਜਿੱਤ ਪ੍ਰਾਪਤ ਦਿੱਤੀ।
ਕਿੰਨੀਆਂ ਸੀਟਾਂ ਆਉਂਦਾ ਹੈਗਾ ਤੁਹਾਨੂੰ, ਕਿੰਨੀਆਂ ਸੀਟਾਂ ਆ ਸਕਦੀਆਂ?
85 ਦੀ 85, ਝਾੜੂ ਫੇਰ। ਐਤਕੀ ਕੀ ਹੈ, ਲੋਕਾਂ ਨੇ ਮਨ ਬਣਾਇਆ ਹੈ ਕਿ ਇਹ ਜਿਹੜਾ ਗਠਬੰਧਨ ਹੋ ਗਿਆ ਲੋਟੂਆਂ ਦਾ ਔਰ ਭ੍ਰਸ਼ਟਾਚਾਰੀਆਂ ਦਾ, ਜਿਹੜਾ ਆਮ ਆਦਮੀ ਕਾਂਗਰਸ, ਇਹਨਾਂ ਨੂੰ ਧੂਲ ਚਟਾਣਗੇ। ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੇਗਾ Amritsar ਦਾ, ਭਾਰਤੀ ਜਨਤਾ ਪਾਰਟੀ ਦੇ ਮੇਅਰ ਪੰਜਾਬ ਦੇ ਬਣਨਗੇ, ਭਾਰਤੀ ਜਨਤਾ ਪਾਰਟੀ ਦੇ ਨਗਰ ਕੌਂਸਲ ਪ੍ਰਧਾਨ ਬਣਨਗੇ, ਭਾਰਤੀ ਜਨਤਾ ਪਾਰਟੀ ਦਾ ਹਰ ਪਾਸੇ ਝੰਡਾ ਬੁਲੰਦ ਹੋਏ।
ਧਾਰਨਾ ਬਦਲੇਗੀ ਸਰ, ਕਿਉਂਕਿ ਜਿਹੜੀਆਂ ਛੋਟੀ ਇਲੈਕਸ਼ਨ ਹੁੰਦੀਆਂ, ਉਹ ਸੱਤਾਧਾਰੀ ਸਰਕਾਰ ਦੀ ਇੱਕ ਗਿਣੇ ਦੀ ਛੋਟੀ ਇਲੈਕਸ਼ਨ ਹੁੰਦੀਆਂ।
ਐਸਾ ਨਹੀਂ ਹੈ।
ਬਦਲੋਗੇ?
ਐਸਾ ਹੈ ਕਿ ਦੇਸ਼ ਵਿੱਚ ਬਹੁਤ ਜਗ੍ਹਾ ਐਸੀਆਂ ਨੇ ਜਿੱਥੇ ਸਰਕਾਰ ਕਿਸੇ ਦੀ ਹੁੰਦੀ ਹੈ ਔਰ ਕਾਰਪੋਰੇਸ਼ਨ ਦੂਜੀ ਬਣਦੀ ਹੈ। ਐਸਾ ਕੁਝ ਨਹੀਂ।
ਲੇਕਿਨ ਮਲਿਕ ਸਾਹਿਬ, 84 ਦੇ ਤੁਸੀਂ ਕੰਟੈਸਟ ਕਰ ਰਹੇ ਹੋ, 85 ਤੁਸੀਂ ਕਹਿ ਰਹੇ ਜਿੱਤ ਰਹੇ ਹੋ, ਕਿਉਂਕਿ
ਉਹ ਵੀ ਟਰਾਈ ਕਰ ਰਹੇ ਹਾਂ, ਠੀਕ ਹੈ।
ਐਸਾ ਹੈ ਕਿ ਉਹ ਜਿਹੜੀ ਸੀਟ ਹੈ, ਉਹ ਸੀਟ ਸਾਨੂੰ ਪੂਰੀ ਉਮੀਦ ਹੈ ਕਿ ਜਿੱਦਾਂ ਮਾਨਯੋਗ ਅਦਾਲਤ ਨੇ ਸਜ਼ਾ ਦਿੱਤੀ ਇਹ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਨੂੰ, ਅੱਜ ਵੀ ਜੱਜ ਸਾਹਿਬ ਉਹ ਧੱਕੇਸ਼ਾਹੀ ਦਾ ਜਵਾਬ ਇਹਨਾਂ ਨੂੰ ਮਿਲੇਗਾ ਔਰ ਉਹ ਸੀਟ ਸਾਡੀ ਫੇਵਰ ਹੀ ਡਿਕਲੇਅਰ ਹੋਏਗੀ, ਅਸੀਂ ਮੰਨ ਕੇ ਚੱਲ ਰਹੇ।
ਲਾਸਟ ਸਵਾਲ ਹੈ ਕਿ ਕੀ ਅਕਾਲੀ ਦਲ ਨਾਲ ਭਵਿੱਖ ਦੇ ਕੋਲੈਬੋਰੇਸ਼ਨ ਹੋ ਸਕਦਾ ਹੈ?
ਐਸਾ this is, ਇਹ ਫੈਸਲਾ ਜਿਹੜਾ ਹੈ ਜੀ, ਇਹ ਪਾਰਲੀਮੈਂਟਰੀ ਬੋਰਡ ਦਾ ਹੁੰਦਾ ਹੈ। ਅਸੀਂ ਤਾਂ ਸਿਪਾਹੀ ਹਾਂ। ਅਸੀਂ ਤੇ ਅੱਜ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਅਸੀਂ ਕਮਲ ਦੇ ਫੁੱਲ ਤੇ ਨਿਸ਼ਾਨ ਲੜ ਰਹੇ ਤੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਹਾਂ। 85 ਦੀ 85 ਵਾਰਡਾਂ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਜਿੱਤਾਂਗੇ Amritsar. Thank you.